ਅੱਜ ਪੰਜਾਬ ਦੇ ਵਿੱਚ ਇੱਕ ਜਿਮਨੀ ਚੋਣ ਹੋਈ ਔਰ ਉਸ ਦਾ ਜਿਹੜਾ ਰਿਜ਼ਲਟ ਹੈ ਉਹ ਤੁਹਾਡੇ ਸਾਹਮਣੇ ਆ। ਤੇ ਮੈਂ ਇੱਧਰ ਉੱਧਰ ਦੀ ਗੱਲ ਕਰਨ ਦੀ ਬਜਾਏ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਕਰਾਂਗਾ ਕਿ ਅੱਜ ਦਾ ਦਿਨ ਬੜਾ ਅਫਸੋਸ ਵਾਲਾ ਹੈ ਕਿ ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਬੁਰੀ ਤਰ੍ਹਾਂ ਹਾਰ ਹੋਈ। ਹਾਰ ਹੀ ਨਹੀਂ ਹੋਈ, ਜ਼ਮਾਨਤ ਜ਼ਬਤ ਹੋ ਗਈ। ਸਾਡੇ ਕੁਝ ਵੀਰ ਇਸ ਗੱਲ ਨੂੰ ਲੈ ਕੇ ਸ਼ਾਇਦ ਖੁਸ਼ ਵੀ ਹੁੰਦੇ ਹੋਣਗੇ ਕਿ ਇਹ ਹਾਰ ਬਾਦਲਾਂ ਦੀ ਹੋਈ ਹੈ, ਲੇਕਿਨ ਮੈਂ ਮਹਿਸੂਸ ਕਰਦਾ ਕਿ ਹਰ ਦਿਨ ਪਾਰਟੀ ਨੂੰ ਜਿਸ ਪੱਧਰ ਦੇ ਉੱਤੇ ਖੋਰਾ ਲੱਗ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ, ਉਹ ਆਪਣੇ ਆਪ ਦੇ ਵਿੱਚ ਸਭ ਤੋਂ ਵੱਡਾ ਸਵਾਲ ਹੈ, ਕਿਉਂਕਿ ਦਿੱਲੀ ਤੋਂ ਆਈਆਂ ਤਿੰਨ ਪਾਰਟੀਆਂ ਜਿਨ੍ਹਾਂ ਦੇ ਕਿਰਦਾਰ ਬਾਰੇ, ਜਿਨ੍ਹਾਂ ਦੀ ਸੋਚ ਬਾਰੇ, ਜਿਨ੍ਹਾਂ ਦੀ ਨੀਤੀ ਬਾਰੇ, ਜਿਨ੍ਹਾਂ ਦੀ ਨੀਅਤ ਬਾਰੇ ਸਭ ਨੂੰ ਪਤਾ ਹੈ ਕਿ ਉਹ ਸਭ ਤੋਂ ਪਹਿਲਾਂ ਪੰਜਾਬ ਦੇ ਹਿੱਤਾਂ ਦੀ ਬਜਾਏ ਆਪਣੇ ਹਿੱਤਾਂ ਨੂੰ ਤਰਜੀਹ ਦਿੰਦੀ ਹੈ ਔਰ ਕੌਮੀ ਪੱਧਰ ਦੇ ਉੱਤੇ ਆਪਣੇ ਆਲੇ ਦੁਆਲੇ ਦੀਆਂ ਸਟੇਟਾਂ ਦੇ ਵੱਲ ਵੀ ਉਹ ਦੇਖਦੀ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਹੁਣ ਆਮ ਆਦਮੀ ਪਾਰਟੀ। ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਬੁਰੀ ਤਰ੍ਹਾਂ ਹਾਰ ਗਿਆ, ਤਾਂ ਇੱਕ ਵਾਰ ਫੇਰ ਸਭ ਤੋਂ ਵੱਡਾ ਸਵਾਲ ਹੈ ਕਿ ਹਾਰ ਵਾਰ-ਵਾਰ ਹੋ ਕਿਉਂ ਰਹੀ ਹੈ। ਮੈਂ ਉੱਪਰ ਕੈਪਸ਼ਨ ਦੇ ਵਿੱਚ ਪੂਰੀ ਡਿਟੇਲ ਦੇ ਦਿਆਂਗਾ ਕਿ ਹੁਣ ਤੱਕ ਕਿੰਨੀਆਂ ਹਾਰਾਂ ਹੋਈਆਂ ਨੇ, ਤੇ ਮੈਂ ਤਾਂ ਸਿਰਫ ਇੰਨੀ ਗੱਲ ਕਹਾਂਗਾ ਕਿ ਹੁਣ ਸਵੇ ਪੜਚੋਲ ਕਰਨ ਦਾ ਇੱਕ ਵਾਰ ਫਿਰ ਸਮਾਂ। ਸ਼੍ਰੋਮਣੀ ਅਕਾਲੀ ਦਲ ਦੀ ਉਹ ਲੀਡਰਸ਼ਿਪ ਜਿਹੜੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ ਗਈ, ਪੰਜ ਸਿੰਘ ਸਾਹਿਬਾਨ ਨੇ ਹੁਕਮਨਾਮਾ ਦਿੱਤਾ, ਹੁਕਮਨਾਮਾ ਜਾਰੀ ਕੀਤਾ, ਇਹਨਾਂ ਨੇ ਸੁਣਿਆ ਔਰ ਉਸ ਤੋਂ ਬਾਅਦ ਉਸ ਦੀਆਂ ਕੁਝ ਗੱਲਾਂ ਪ੍ਰਵਾਨ ਕਰ ਲਈਆਂ ਤੇ ਬਹੁਤੀਆਂ ਗੱਲਾਂ ਜਿਹੜੀਆਂ ਨੇ ਉਸ ਤੋਂ ਆਨਾਕਾਨੀ ਕਰਨੀ ਸ਼ੁਰੂ ਕਰ ਦਿੱਤੀ, ਤੇ ਅਖੀਰ ਦੇ ਵਿੱਚ ਜਿੰਨਾ ਹੁਕਮਨਾਮਾ ਸੁਣਾਇਆ ਪੰਜ ਸਿੰਘ ਸਾਹਿਬਾਨ ਨੇ, ਉਹਨਾਂ ਨੂੰ ਹੀ ਉਹਨਾਂ ਦੇ ਅਹੁਦਿਆਂ ਤੋਂ ਅਲੱਗ ਕਰ ਦਿੱਤਾ ਗਿਆ। ਇਹ ਇੱਕ ਤਰ੍ਹਾਂ ਦੀ ਉਹ ਹੈਂਕੜਬਾਜੀ ਸੀ, ਉਹ ਹੰਕਾਰ ਸੀ, ਉਹ ਹਉਮੈ ਸੀ ਕਿ ਜੇ ਤੁਸੀਂ ਸਾਡੇ ਮੁਤਾਬਕ ਨਹੀਂ ਚੱਲਦੇ ਤਾਂ ਫਿਰ ਤੁਹਾਡੀ ਕੋਈ ਵੀ ਥਾਂ ਨਹੀਂ ਹੈਗੀ, ਚਾਹੇ ਉਹ ਧਾਰਮਿਕ ਸ਼ਖਸੀਅਤਾਂ ਹੋਣ, ਚਾਹੇ ਕੋਈ ਰਾਜਨੀਤਿਕ ਹੋਵੇ। ਔਰ ਇਸੇ ਸਮੇਂ ਦਰਮਿਆਨ ਹੀ ਮੈਨੂੰ ਵੀ ਅਸਤੀਫਾ ਦੇਣਾ ਪਿਆ। ਬਹੁਤ ਸਾਰੇ ਲੋਕਾਂ ਨੇ, ਸਾਥੀਆਂ ਨੇ ਇਹ ਸਵਾਲ ਕੀਤਾ ਕਿ ਉੱਥੇ ਹੋਰ ਬਹੁਤ ਸਾਰੇ ਹੈਗੇ ਨੇ, ਤੁਹਾਨੂੰ ਇਕੱਲਿਆਂ ਨੂੰ ਇਹ ਜ਼ਿਆਦਾ ਫਿਕਰ ਹੈ। ਪਰ ਸਵਾਲ ਇਹ ਆ ਕਿ ਇਹ ਫਿਕਰ ਜਿਹੜਾ ਹਰ ਉਸ ਪੰਜਾਬੀ ਨੂੰ, ਹਰ ਉਸ ਸਿੱਖ ਨੂੰ ਹੋਣਾ ਚਾਹੀਦਾ ਜਿਹੜਾ ਪੰਜਾਬ ਦੀ ਧਰਤੀ ਦੇ ਉੱਤੇ ਰਹਿ ਰਿਹਾ।
ਕਿਉਂਕਿ ਇਹ ਸਾਡੀ ਆਪਣੀ ਉਹ ਜਮਾਤ ਏ ਜਿਹੜੀ ਇੱਕ ਸੌ ਪੰਜ ਸਾਲ ਪਹਿਲਾਂ ਸਾਡੇ ਪੁਰਖਿਆਂ ਨੇ ਆਪਣੇ ਖੂਨ ਨਾਲ ਸਿੰਜੀ, ਲਗਾਤਾਰ ਮਿਹਨਤ ਕਰਕੇ ਇਸ ਨੂੰ ਖੜ੍ਹਾ ਕੀਤਾ, ਬਹੁਤ ਵੱਡੀਆਂ ਜਿੱਤਾਂ ਜਿੱਤੀਆਂ, ਬਹੁਤ ਵੱਡੇ ਮੋਰਚੇ ਜਿੱਤੇ ਔਰ ਹਮੇਸ਼ਾ ਕੇਂਦਰ ਸਰਕਾਰ ਦੇ ਨਾਲ ਟੱਕਰ ਲਈ। ਲੇਕਿਨ ਅੱਜ ਇਹ ਸਮਾਂ ਆਇਆ ਹੈ ਕਿ ਅੱਜ ਗਿਣਤੀਆਂ ਮਿੰਤੀਆਂ ਦੇ ਵਿੱਚ ਪੈ ਕੇ ਵੀ ਬਹੁਤ ਘਾਟੇ ਦਾ ਸੌਦਾ ਰਹਿ ਗਿਆ। ਕਈ ਵੀਰ ਜਿਹੜੇ ਇਸ ਧਾਰਨਾ ਦੇ ਨੇ, ਜਿਹੜੇ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਵਿੱਚ ਬੈਠੇ ਨੇ ਕਿ ਦੇਖੋ ਜੀ, ਬੀਜੇਪੀ ਤੇ ਅਕਾਲੀ ਦਲ ਇਕੱਠਾ ਹੋ ਜਾਵੇ ਤੇ ਕੋਈ ਸਾਨੂੰ ਜਿੱਤ ਤੋਂ ਰੋਕ ਨਹੀਂ ਸਕਦਾ। ਪਰ ਇੱਥੇ ਤੁਸੀਂ ਉਹ ਵੀ ਦੇਖ ਲਓ, ਬਿਆਸੀ ਸੌ ਤਿੰਨ, ਦੂਸਰੇ ਪਾਸੇ ਵੀਹ ਹਜ਼ਾਰ ਤਿੰਨ ਸੌ ਸਮਥਿੰਗ ਵੋਟਾਂ ਬੀਜੇਪੀ ਨੂੰ, ਜੇ ਜੋੜ ਵੀ ਲਈਏ ਤਾਂ ਫਿਰ ਵੀ ਅੰਕੜਾ ਜਿਹੜਾ ਉਹ ਅਠਾਈ ਹਜ਼ਾਰ ਦੇ ਕਰੀਬ ਪਹੁੰਚਦਾ। ਸੋ ਇਹ ਆਪਣੇ ਆਪ ਦੇ ਵਿੱਚ ਸਭ ਤੋਂ ਵੱਡਾ ਸਵਾਲ ਹੈ ਕਿ ਵਿਸਾਖੀਆਂ ਦੀ ਜਗ੍ਹਾ ਆਪਣੇ ਆਪ ਦੇ ਵਿੱਚ ਜਿਹੜਾ ਸਾਨੂੰ ਗੁਰੂ ਪਾਤਸ਼ਾਹ ਨੇ ਬਲ ਬਖਸ਼ਿਆ ਹੈ, ਉਸ ਦੇ ਉੱਤੇ ਸਾਨੂੰ ਪਹਿਰਾ ਦੇਣ ਦੀ ਲੋੜ ਹੈ, ਸੋਚਣ ਤੇ ਵਿਚਾਰਨ ਦੀ ਲੋੜ ਹੈ ਕਿ ਸਾਡੇ ਨਾਲ ਇੰਨੀ ਮਾੜੀ ਕਿਉਂ ਹੋ ਰਹੀ ਹੈ, ਕਿਉਂ ਅਸੀਂ ਆਪਣੇ ਆਪ ਨੂੰ ਸੁਧਾਰ ਵਾਲੇ ਪਾਸੇ ਨਹੀਂ ਲੈ ਕੇ ਜਾ ਰਹੇ, ਕਿਉਂ ਨਹੀਂ ਆਪਣਾ ਮਨ ਨੀਵਾਂ ਤੇ ਮੱਤ ਉੱਚੀ ਲੈ ਕੇ ਚੱਲ ਰਹੇ, ਕਿੰਨੇ ਕੁ ਹੋਰ ਤਜਰਬੇ ਕੀਤੇ ਜਾਣਗੇ ਔਰ ਹਰੇਕ ਤਜਰਬੇ ਦੇ ਵਿੱਚ ਨਮੋਸ਼ੀ ਭਰੀ ਹਾਰ ਜਦੋਂ ਸਾਹਮਣੇ ਆਵੇਗੀ ਤਾਂ ਇਸ ਤੋਂ ਮਾੜੀ ਗੱਲ ਕੋਈ ਹੋਰ ਨਹੀਂ ਹੋ ਸਕਦੀ। ਸੋ ਮੈਨੂੰ ਇਸ ਗੱਲ ਦੇ ਉੱਤੇ ਅੱਜ ਇੱਕ ਵਾਰ ਫੇਰ ਬਹੁਤ ਵੱਡੀ ਚਿੰਤਾ ਨਜ਼ਰ ਆ ਰਹੀ ਹੈ ਕਿ ਇਹਨਾਂ ਲੋਕਾਂ ਨੇ, ਜਿਹੜੇ ਸਾਡੇ ਸਾਥੀ ਭਰਾ ਨੇ, ਇਹਨਾਂ ਨੇ ਸਮਝਣਾ ਨਹੀਂ ਤੇ ਦੋ ਹਜ਼ਾਰ ਸਤਾਈ ਵੀ ਇਸੇ ਤਰ੍ਹਾਂ ਹੱਥੋਂ ਜਾਏਗਾ। ਔਰ ਉਸ ਤੋਂ ਪਹਿਲਾਂ ਜਿਹੜੀਆਂ ਚਾਹੇ ਬਲਾਕ ਸੰਮਤੀ ਚੋਣਾਂ ਆਉਣਗੀਆਂ, ਚਾਹੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਆਉਣਗੀਆਂ, ਉਹਦੇ ਵਿੱਚ ਵੀ ਬੁਰੀ ਤਰ੍ਹਾਂ ਹਾਲ ਹੋ ਹਾਰ ਹੋਵੇਗੀ। ਪਰ ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਲਈਏ, ਕਈ ਵੀਰ ਇਹ ਗੱਲ ਕਹਿ ਰਹੇ ਆ ਕਿ ਉਹ ਬਾਦਲਾਂ ਦੇ ਕੋਲੋਂ ਖੁੱਸ ਜਾਏਗੀ। ਉਹ ਵੀ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਸਵਾਲ ਹੈ ਕਿ ਉਹ ਸਿੱਖਾਂ ਨੇ ਚੋਣ ਲੜਨੀ ਹੈ, ਸਿੱਖ ਜਥੇਬੰਦੀਆਂ ਨੇ ਚੋਣ ਲੜਨੀ ਹੈ। ਸੋ ਉਸ ਦੇ ਵਿੱਚ ਕਿਸੇ ਵੀ ਪੱਧਰ ਦੇ ਉੱਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮੌਜੂਦਾ ਧੜਾ ਹੈ, ਉਹ ਇਸ ਗੱਲ ਦੇ ਉੱਤੇ ਲੱਗਾ ਹੋਇਆ ਕਿ ਇਹ ਚੋਣਾਂ ਹੋਣ ਹੀ ਨਾ ਤੇ ਇਸੇ ਤਰ੍ਹਾਂ ਸਟੇਟਸ ਕੋ ਜਿਹੜਾ ਬਰਕਰਾਰ ਰਵੇ। ਤੇ ਮੈਂ ਇਹ ਗੱਲ ਕਹਿਣੀ ਚਾਹਾਂਗਾ ਕਿ ਇਹ ਬਹੁਤ ਹੀ ਦੁਖਦਾਈ ਪਹਿਲੂ ਹੈ ਕਿ ਅਸੀਂ ਆਪਣੇ ਨਿੱਜ ਵਾਸਤੇ, ਆਪਣੇ ਲਾਲਚ ਵਾਸਤੇ ਜਾਂ ਆਪਣੀ ਸਾਹਮਣੇ ਦਿਸਦੀ ਹਾਰ ਨੂੰ ਮੰਨ ਕੇ ਅਸੀਂ ਇਹਨਾਂ ਚੋਣਾਂ ਨੂੰ ਦਿਨੋਂ ਦਿਨ ਲੇਟ ਕਰਦੇ ਜਾ ਰਹੇ ਹਾਂ। ਉਸ ਦੇ ਨਾਲ ਵੀ ਇੱਕ ਬਹੁਤ ਵੱਡਾ ਨੁਕਸਾਨ ਹੋ ਰਿਹਾ, ਉਹਨਾਂ ਸ਼ਕਤੀਆਂ ਨੂੰ ਬਲ ਮਿਲ ਰਿਹਾ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਜਿਹੜੀ ਮਹਾਨ ਸੰਸਥਾ ਉਸ ਨੂੰ ਖੋਹਣਾ ਚਾਹੁੰਦੀਆਂ ਨੇ। ਉਹਨਾਂ ਕੇਂਦਰੀ ਸ਼ਕਤੀਆਂ ਨੂੰ ਠੱਲ੍ਹ ਪਾਉਣ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੁਰੰਤ ਹੋਣੀਆਂ ਚਾਹੀਦੀਆਂ ਔਰ ਉਸ ਦੇ ਵਿੱਚ ਸੱਚੇ ਸੁੱਚੇ ਕਿਰਦਾਰ ਵਾਲੇ ਔਰ ਗੁਰੂ ਦੇ ਭੈ ਵਿੱਚ ਰਹਿਣ ਵਾਲੇ ਗੁਰਸਿੱਖਾਂ ਨੂੰ ਮੌਕਾ ਮਿਲਣਾ ਚਾਹੀਦਾ। ਤੇ ਮੈਂ ਇਹ ਗੱਲ ਕਹਾਂਗਾ ਕਿ ਅੱਜ ਜਿਹੜਾ ਇੱਕ ਮੌਕਾ ਹੈ, ਇਸ ਨੂੰ ਸੰਭਾਲਣ ਦੇ ਲਈ ਇੱਕ ਵਾਰ ਫੇਰ ਸਵੇ ਪੜਚੋਲ ਕਰੇ ਸ਼੍ਰੋਮਣੀ ਅਕਾਲੀ ਦਲ ਦਾ ਉਹ ਧੜਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋ ਕੇ ਇੱਧਰ ਉੱਧਰ ਪਾਣੀ ਦੇ ਵਿੱਚ ਡਾਂਗਾਂ ਮਾਰ ਰਿਹਾ। ਉਸ ਨੂੰ ਅਜੇ ਵੀ ਸੋਚਣ ਤੇ ਵਿਚਾਰਨ ਲਈ ਕੋਈ ਸਮਾਂ ਮਿਲ ਗਿਆ ਦੁਬਾਰਾ। ਉਹ ਸੋਚ ਵਿਚਾਰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਪੰਜ ਸਿੰਘ ਸਾਹਿਬਾਨ ਪਾਸ ਦੁਬਾਰਾ ਜਾਵੇ ਔਰ ਜਿਨ੍ਹਾਂ ਨੂੰ ਉਹਨਾਂ ਨੇ ਉਹਨਾਂ ਦੇ ਅਹੁਦਿਆਂ ਤੋਂ ਅਲੱਗ ਕੀਤਾ, ਉਹ ਸਿੰਘ ਸਾਹਿਬਾਨਾਂ ਨੂੰ ਦੁਬਾਰਾ ਉਹਨਾਂ ਦੀਆਂ ਪਦਵੀਆਂ ਬਹਾਲ ਕੀਤੀਆਂ ਜਾਣ ਤੇ ਡੰਮੀ ਲੋਕਾਂ ਨੂੰ ਨਾ ਠੋਸਿਆ ਜਾਵੇ। ਆ ਬੀਤੇ ਦਿਨੀ ਇੱਕ ਨਿਯੁਕਤੀ ਫੇਰ ਇਹਨਾਂ ਨੇ ਤਰੱਕੀ ਦੇ ਕੇ ਕਰ ਦਿੱਤੀ ਗਿਆਨੀ ਗੁਰਮੁਖ ਸਿੰਘ ਦੀ। ਤੇ ਗਿਆਨੀ ਗੁਰਮੁਖ ਸਿੰਘ ਜਿਹੜੇ ਖੁਦ ਆਪ ਦੋਸ਼ੀ ਨੇ ਔਰ ਜਿਨ੍ਹਾਂ ਨੇ ਖੁਦ ਦੋਸ਼ ਕਬੂਲਿਆ ਕਿ ਅਸੀਂ ਗੁਨਾਹਗਾਰ ਹਾਂ, ਕਿ ਅਸੀਂ ਪ੍ਰਕਾਸ਼ ਸਿੰਘ ਬਾਦਲ ਦੇ ਘਰ ਜਾ ਕੇ ਉਹਨਾਂ ਦਾ ਹੁਕਮ ਮੰਨਿਆ ਔਰ ਡੇਰਾ ਸੌਦਾ ਸਾਧ ਨੂੰ ਅਸੀਂ ਮਾਫੀ ਦਿੱਤੀ, ਔਰ ਉਹਨਾਂ ਦੀਆਂ ਗਲਤੀਆਂ ਜਦੋਂ ਪੰਥ ਦੇ ਵਿੱਚ ਬਿਲਕੁਲ ਨੰਗੀਆਂ ਹੋ ਚੁੱਕੀਆਂ ਨੇ ਤਾਂ ਉਹਨਾਂ ਨੂੰ ਤੁਸੀਂ ਫਿਰ ਹੈੱਡ ਗ੍ਰੰਥੀ ਬਣਾ ਕੇ, ਜਥੇਦਾਰ ਬਣਾ ਕੇ ਤੁਸੀਂ ਕਿਉਂ ਕੌਮ ਦਾ ਮਜ਼ਾਕ ਉਡਾ ਰਹੇ ਹੋ? ਇਹ ਵੀ ਸਭ ਤੋਂ ਵੱਡਾ ਸਵਾਲ ਹੈ। ਸੋ ਸਾਰਿਆਂ ਨੂੰ ਸਮਝਣ ਤੇ ਵਿਚਾਰਨ ਦੀ ਲੋੜ ਹੈ ਤੇ ਇਹ ਮੌਕਾ ਜਿਹੜਾ ਹੈ ਇਸ ਦੇ ਵਿੱਚ ਕੋਈ ਕਟਾਸ ਕਰਨ ਦੀ ਬਜਾਏ, ਕਿਸੇ ਨੂੰ ਨੀਵਾਂ ਦਿਖਾਉਣ ਦੀ ਬਜਾਏ ਇਹ ਸੋਚਣ ਤੇ ਵਿਚਾਰਨ ਦੀ ਲੋੜ ਹੈ ਕਿ ਸਾਨੂੰ ਪੰਜਾਬ ਦੀ ਜਨਤਾ ਇੰਨਾ ਨੀਵਾਂ ਕਰਕੇ ਦੇਖ ਰਹੀ ਹੈ ਤੇ ਅਸੀਂ ਕਿਉਂ ਨਹੀਂ ਸੁਧਰ ਰਹੇ, ਕਿਉਂ ਨਹੀਂ ਆਪਣੇ ਆਪ ਦਾ ਸੁਧਾਰ ਕਰ ਰਹੇ। ਇਹਦੇ ਉੱਤੇ ਜ਼ਰੂਰ ਵਿਚਾਰ ਕਰਨ ਦੀ ਲੋੜ ਹੈ।
ਅੱਜ ਜਦੋਂ ਲੁਧਿਆਣੇ ਦੀ ਬਾਈ ਇਲੈਕਸ਼ਨ ਦਾ ਰਿਜ਼ਲਟ ਆਇਆ, ਬਾਦਲ ਧੜੇ ਨੇ ਬਹੁਤ ਬੁਰੀ ਤਰ੍ਹਾਂ ਹਾਰਿਆ। ਸ਼੍ਰੋਮਣੀ ਅਕਾਲੀ ਦਲ ਜਿਹਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਅਸੀਂ ਅੱਠ ਪਰਸੈਂਟ ਵੋਟ 'ਤੇ ਵੀ ਆ ਸਕਦੇ ਹਾਂ, ਅੱਠ ਪਰਸੈਂਟ ਵੋਟ ਪਈ ਹੈ। ਹਾਲਾਂਕਿ ਸਾਡੇ ਵਕੀਲ ਸਾਹਿਬ ਘੁੰਮਣ ਸਾਹਿਬ, ਜਿਨ੍ਹਾਂ ਨੂੰ ਮੈਂ ਬਹੁਤਾ ਜਾਣਦਾ ਨਹੀਂ, ਪਰ ਜਿੰਨਾ ਉਹਨਾਂ ਦਾ ਨਾਮ ਸੁਣਿਆ, ਬਹੁਤ ਵਧੀਆ ਚੰਗੇ ਇਨਸਾਨ, ਉਹ ਆਪਣੇ ਪ੍ਰਧਾਨ ਵੀ ਰਹੇ ਉੱਥੇ ਅਤੇ ਹਰ ਬੰਦਾ ਉਹਨਾਂ ਦਾ ਸਤਿਕਾਰ ਕਰਦਾ ਸੀ। ਇੰਨੇ ਚੰਗੇ ਬੰਦੇ ਦੇ ਹੋਣ ਦੇ ਬਾਵਜੂਦ ਵੀ ਅਲੋ ਸੁਖਬੀਰ ਧੜੇ ਨੇ ਮੇਰਾ ਖਿਆਲ ਹੈ ਵੀ ਦਿਨ ਰਾਤ ਇੱਕ ਕਰਕੇ ਰੱਖੀ ਹੈ।
ਪਰ ਫਿਰ ਵੀ ਅੱਠ ਪਰਸੈਂਟ ਵੋਟ ਪਾਉਣਾ ਇਹ ਪੰਥ ਦੇ ਲਈ, ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ ਬਹੁਤ ਹੀ ਮਾੜੀ ਖਬਰ ਹੈ। ਸੋ ਸਾਡੇ ਲਈ ਅੱਜ ਮੈਂ ਖਾਸ ਕਰਕੇ ਜਿਹੜੀ ਪੰਜ ਮੈਂਬਰੀ ਸਾਡੀ ਕਮੇਟੀ ਹੈ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਹੈ, ਉਹਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਉਹ ਛੇਤੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਹੈ ਕਿ ਚੰਗੀ ਪੰਥਕ ਸੋਚ ਵਾਲੇ ਬੰਦੇ, ਚੰਗੇ ਇਮਾਨਦਾਰ ਤੇ ਦਿਆਨਤਦਾਰ ਬੰਦੇ ਲੈ ਕੇ ਆਉਣ। ਅੱਜ ਜਿਹੜੀ ਇਕਵੰਜਾ ਪਰਸੈਂਟ ਵੋਟ ਪਈ ਹੈ, ਉਹਨੇ ਵੀ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਹੈ ਕਿ ਲੋਕ ਨਾ ਤਾਂ ਆਪ ਨੂੰ ਚਾਹੁੰਦੇ ਨੇ, ਨਾ ਕਾਂਗਰਸ ਨੂੰ ਚਾਹੁੰਦੇ ਨੇ, ਨਾ ਕਿਸੇ ਹੋਰ ਪਾਰਟੀ ਨੂੰ ਚਾਹੁੰਦੇ ਨੇ। ਲੋਕ ਚਾਹੁੰਦੇ ਨੇ ਕਿ ਚੰਗੇ ਇਨਸਾਨ ਆਉਣ ਤੇ ਰੀਅਲ ਪਾਰਟੀ ਕੋਈ ਨਾ ਕੋਈ ਅੱਗੇ ਆਵੇ ਤਾਂ ਕਿ ਅਸੀਂ ਵੋਟਾਂ ਪਾ ਸਕੀਏ। ਪੰਜਾਹ ਪਰਸੈਂਟ ਵੋਟ ਪਈ ਹੈ, ਇਹਦਾ ਮਤਲਬ ਲੋਕ ਇਹਨਾਂ ਪਾਰਟੀਆਂ ਤੋਂ ਖੁਸ਼ ਨਹੀਂ ਹਨ। ਇਹਨਾਂ ਨੂੰ ਲੁੱਟਣ ਤੋਂ ਬਿਨਾਂ ਦਿੱਲੀ ਵਾਲਿਆਂ ਨੇ ਆ ਕੇ ਇੱਥੇ ਜੋ ਲੁੱਟ ਮਚਾਈ ਹੈ ਪਿਛਲੇ ਚਾਰ ਸਾਲ ਦੇ ਵਿੱਚ, ਮੇਰਾ ਖਿਆਲ ਹੈ ਵੀ ਇਸ ਤੋਂ ਬਾਅਦ ਕੁਝ ਹੋ ਨਹੀਂ ਸਕਦਾ। ਆ ਮੈਂ ਕੱਲ੍ਹ ਪਰਸੋਂ ਹੀ ਦੇਖ ਰਿਹਾ ਸੀਗਾ ਕਿ ਪਹਿਲੀ ਵਾਰ ਹੋਇਆ ਕਿ ਚੀਫ ਮਿਨਿਸਟਰ ਨੂੰ ਹਟਾ ਕੇ ਤੁਸੀਂ ਚੀਫ ਸੈਕਟਰੀ ਨੂੰ ਚੇਅਰਮੈਨ ਲਾਤਾ ਕਿ ਇਹ ਡਿਵੈਲਪਮੈਂਟ ਦੇ ਕੰਮ ਇਹ ਕਰਵਾਉਣਗੇ। ਇੱਦੋਂ ਬਦਕਿਸਮਤੀ ਕੋਈ ਗੱਲ ਹੋ ਸਕਦੀ ਹੈ? ਆ ਜਿੰਨੇ ਪਤਾ ਨਹੀਂ ਕਿੰਨੇ ਬੰਦੇ ਦੀ ਇੰਟਰਵਿਊ ਕੀਤੀ ਹੈ ਕਿ ਜੀ ਇਹ ਬੰਦੇ ਆ ਕੇ ਇੱਥੇ ਕਮਾਂਡ ਸਾਂਭਣਗੇ। ਇਹੀ ਕਾਰਨ ਹੈ ਕਿ ਅੱਜ ਆਪਾਂ ਪਿੱਛੇ ਪਿੱਛੇ ਜਾ ਰਹੇ ਹਾਂ। ਪੰਜਾਬ ਦਾ ਜਿੰਨਾ ਕਰਜ਼ਾ ਸੱਤਰ ਸਾਲ ਦੇ ਵਿੱਚ ਚੜ੍ਹਿਆ, ਉਹ ਮੇਰਾ ਖਿਆਲ ਹੈ ਵੀ ਚਾਰ ਸਾਲ ਦੇ ਵਿੱਚ ਉਨਾ ਹੀ ਕਰਜ਼ਾ ਫਿਰ ਦੁਬਾਰੇ ਚੜ੍ਹ ਗਿਆ। ਅੱਜ ਅਸੀਂ ਘਟਦੇ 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 ਕਿੱਥੇ ਆ ਗਏ, ਇਹ ਬਹੁਤ ਸੋਚਣ ਵਾਲੀ ਗੱਲ ਹੈ। ਸੋ ਆਪਾਂ ਸਾਰੇ ਜਾਣੇ ਰਲ ਕੇ ਹਿੰਮਤ ਕਰੀਏ ਕਿ ਆਪਾਂ ਚੰਗੀ ਲੀਡਰਸ਼ਿਪ ਲੈ ਕੇ ਆਈਏ ਜਿਹਨੂੰ ਲੋਕ ਲਾਈਕ ਕਰਨ। ਲੋਕ ਵੋਟ ਤਾਂ ਤੁਹਾਡੀ ਨੜਿਨਵੇਂ ਪਰਸੈਂਟ ਪੈਣੀ ਚਾਹੀਦੀ ਹੈ, ਆਪਣਾ ਸੌ ਪਰਸੈਂਟ ਪੈਣੀ ਚਾਹੀਦੀ ਹੈ। ਹਰ ਬੰਦਾ ਸੋਚੇ ਕਿ ਮੈਂ ਆਪਣੀ ਵੋਟ ਪੋਲ ਕਰਨੀ ਹੈ, ਮੈਂ ਚੰਗੇ ਬੰਦੇ ਲੈ ਕੇ ਆਉਣੇ ਨੇ, ਚੰਗੇ ਇਨਸਾਨਾਂ ਨੂੰ ਵੋਟ ਪੈਣੀ ਚਾਹੀਦੀ ਹੈ, ਚੰਗੀ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈ। ਇਹ ਤਾਂ ਇੱਕ ਅਲਰਜੀ ਵਾਲੀ ਗੱਲ ਹੋ ਗਈ ਕਿ ਸਾਨੂੰ ਅਲਰਜੀ ਆ ਫਲਾਣੇ ਬੰਦੇ ਤੋਂ, ਅਸੀਂ ਉਹਨਾਂ ਨੂੰ ਵੋਟ ਹੀ ਨਹੀਂ ਪਾਉਣੀ। ਆ ਸਾਡੀ ਭੈਣ ਕਮਲਜੀਤ ਕਿੱਡੇ ਬੜੇ ਪਰਿਵਾਰ ਦੇ ਵਿੱਚੋਂ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜਿਹੜੇ ਅੱਜ ਵੀ ਜੇਲ੍ਹ 'ਚ ਬੈਠੇ ਨੇ, ਫਾਂਸੀ ਦੀ ਸਜ਼ਾ ਦੇ ਵਿੱਚ ਜ਼ੋਰ ਲਾ ਲਿਆ ਉਹਨਾਂ ਨੂੰ ਕਿ ਤੁਸੀਂ ਮਾਫੀ ਮੰਗ ਲਓ, ਅੱਜ ਵੀ ਆਪਣੇ ਸਟੈਂਡ ਦੇ ਉੱਤੇ ਪੂਰੇ ਖੜ੍ਹੇ ਨੇ। ਪਰ ਕਿਉਂ ਨਹੀਂ ਵੋਟ ਪਈ? sukhbir singh badal ਕਰਕੇ ਉਹਨਾਂ ਨੂੰ ਵੋਟ ਨਹੀਂ ਪਈ। ਤੇ ਇਹ ਇਹੀ ਕਾਰਨ ਹੋਇਆ, ਜੇ ਕਿਤੇ ਉਹਨਾਂ ਦੇ ਪਿੱਛੇ sukhbir singh badal ਨਾ ਹੁੰਦਾ, ਸ਼ਾਇਦ ਉਹਨਾਂ ਦੀ ਬਹੁਤ ਵੱਡੀ ਜਿੱਤ ਪ੍ਰਾਪਤ ਹੁੰਦੀ। ਅੱਜ ਆਪਾਂ ਖਾਲਸਾ ਜੀ ਨੂੰ ਦੇਖ ਰਹੇ ਹਾਂ ਕਿ ਉਹਨਾਂ ਦੇ ਪਿਤਾ ਜੀ ਦੀ ਕੁਰਬਾਨੀ ਸੀ ਤੇ ਲੋਕਾਂ ਨੇ ਉਹਨਾਂ ਨੂੰ ਜਿਤਾਤਾ ਕਿ ਇਹਨਾਂ ਦੇ ਪਿਤਾ ਜੀ ਦੀ ਕੁਰਬਾਨੀ ਹੈ। ਸੋ ਲੋਕਾਂ ਦਾ ਹਮਦਰਦੀ ਹੈ ਪੰਥ ਦੇ ਨਾਲ, ਲੋਕ ਪੰਥ ਨੂੰ ਅੱਗੇ ਲਿਆਉਣਾ ਚਾਹੁੰਦੇ ਨੇ, ਪਰ ਇਹ ਵੀ ਨਹੀਂ ਚਾਹੁੰਦੇ ਕਿ ਉਹ ਲੋਕ ਜਿਹੜੇ ਪੰਥ ਦੋਖੀ ਨੇ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਲਟ ਕੰਮ ਕਰ ਰਹੇ ਨੇ, ਪੰਥ ਦੇ ਉਲਟ ਕੰਮ ਕਰ ਰਹੇ ਨੇ, ਜਿਹੜੇ ਸ਼੍ਰੋਮਣੀ ਕਮੇਟੀ ਨੂੰ ਵਰਤ ਰਹੇ ਨੇ, ਉਹਨਾਂ ਨੂੰ ਅਸੀਂ ਅੱਗੇ ਨਹੀਂ ਲੈ ਕੇ ਆਉਣਾ। ਲੋਕ ਘਰ ਘਰ ਸੁਨੇਹਾ ਦੇ ਰਹੇ ਨੇ, ਹਰੇਕ ਇਲੈਕਸ਼ਨ ਦੇ ਵਿੱਚ ਸੁਨੇਹਾ ਦੇ ਰਹੇ ਨੇ। ਬਾਰਾਂ ਦੀ ਗੱਲ ਦੇਖੋ, ਚੌਦਾਂ ਦੀ ਗੱਲ ਦੇਖ ਲਈਏ, ਸਤਾਰਾਂ ਦੀ ਗੱਲ ਦੇਖ ਲਈਏ, ਉੱਨੀ ਦੀ ਦੇਖ ਲਈਏ, ਬਾਈ ਦੀ ਦੇਖ ਲਈਏ, ਚੌਵੀ ਦੀ ਗੱਲ ਦੇਖ ਲਈਏ, ਆ ਜਿਹੜੀ ਆ ਇਲੈਕਸ਼ਨ ਹੋਈ ਹੈ ਅੱਠ ਪਰਸੈਂਟ ਦੇ ਉੱਤੇ ਆਪਾਂ ਆ ਗਏ।
ਤੇ ਜੇ ਇਹ ਹਾਲਾਤ ਹੋਣਗੇ ਤਾਂ ਕੱਲ੍ਹ ਨੂੰ ਕੀ ਹੋਊਗਾ? ਇੱਦੋਂ ਵੱਧ ਤਾਂ ਆਜ਼ਾਦ ਲੋਕ ਵੋਟ ਲੈ ਜਾਂਦੇ ਨੇ। ਸੋ ਇਹਦਾ ਮਤਲਬ ਇਹ ਹੋਇਆ ਕਿ ਲੋਕ ਸੁਖਬੀਰ ਨੂੰ ਵੋਟ ਨਹੀਂ ਪਾਉਣੀ ਚਾਹੁੰਦੇ। ਜੋ ਵੀ ਕੈਂਡੀਡੇਟ ਖੜ੍ਹਾ ਹੋ ਗਿਆ, ਕੋਈ ਚੰਗਾ ਹੋਵੇ, ਮਾੜਾ ਹੋਵੇ, ਪਰ ਉਹ ਕਹਿੰਦੇ ਨੇ ਜੇ ਉਹ ਤੋਂ ਬਿਨਾਂ ਹੈ ਤਾਂ ਅਸੀਂ ਵੋਟ ਪਾਉਣ ਨੂੰ ਤਿਆਰ ਹਾਂ, ਜੇ ਉਹ ਵਿੱਚ ਹੈ ਤਾਂ ਅਸੀਂ ਉਹਨੂੰ ਵੋਟ ਨਹੀਂ ਪਾਉਣੀ, ਜਿੰਨਾ ਮਰਜ਼ੀ ਚੰਗਾ ਬੰਦਾ ਲਿਆਓ। ਸੋ ਆਪਾਂ ਸਾਰੇ ਬੈਠ ਕੇ ਇਹ ਫੈਸਲਾ ਕਰੀਏ ਕਿ ਆਪਾਂ ਚੰਗੀ ਸੋਚ ਵਾਲੇ ਲੋਕ, ਇਮਾਨਦਾਰ ਤੇ ਦਿਆਨਤਦਾਰ, ਜੋ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਾਨੂੰ ਹੁਕਮਨਾਮਾ ਜਾਰੀ ਕੀਤਾ ਹੈ, ਖਾਸ ਕਰਕੇ ਪੰਜ ਮੈਂਬਰੀ ਕਮੇਟੀ ਬਣਾਈ ਹੈ ਕਿ ਤੁਸੀਂ ਪਾਰਦਰਸ਼ੀ ਭਰਤੀ ਕਰਨੀ ਹੈ, ਆਧਾਰ ਕਾਰਡ ਦੇ ਨਾਲ ਭਰਤੀ ਕਰਨੀ ਹੈ, ਉਹਦੇ ਵਿੱਚੋਂ ਚੰਗੀ ਲੀਡਰਸ਼ਿਪ ਲੈ ਕੇ ਆਉਣੀ ਹੈ ਜਿਹੜੀ ਪੰਜਾਬ ਦਾ, ਪੰਜਾਬੀਆਂ ਦਾ ਭਲਾ ਕਰ ਸਕਣ। ਸੋ ਮੇਰੀ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਇਸ ਗੱਲ ਦੇ ਉੱਤੇ ਪਹਿਰਾ ਦਈਏ ਕਿ ਪੰਜਾਬ ਨੂੰ, ਪੰਜਾਬੀਆਂ ਨੂੰ ਫੇਰ ਪੁਰਾਣਾ ਪੰਜਾਬ ਆਪੇ ਕਿਵੇਂ ਲੈ ਕੇ ਆਉਣਾ। ਮੈਂ ਸੁਣਿਆ ਕਿ ਕਿਸੇ ਟਾਈਮ ਦੇ ਵਿੱਚ ਯੂਰਪ ਵਾਲੇ ਬੰਦੇ ਵੀ ਪੰਜਾਬ ਦੇਖਣ ਆਉਂਦੇ ਸੀਗੇ। ਜਿਹੜੀ ਸਾਡੀ ਕਰੰਸੀ ਸੀ ਦਸ ਬਾਰਾਂ ਗੁਣਾ ਮਹਿੰਗੀ ਕਰੰਸੀ ਸੀ, ਇੱਕ ਰੁਪਈਏ ਦੇ ਦਸ ਬਾਰਾਂ ਪਾਉਂਡ ਆਉਂਦੇ ਸੀਗੇ। ਪਰ ਅੱਜ ਆਪਾਂ ਕਿੱਥੇ ਚਲੇ ਗਏ? ਸਾਡੇ ਬੱਚੇ ਡੌਂਕੀ ਲਾ ਕੇ ਜਾ ਰਹੇ ਨੇ, ਸਾਡੇ ਲੋਕ ਕਿੱਥੇ ਕਿੱਥੇ ਜਾ ਰਹੇ ਨੇ। ਉਹ ਕਿਉਂ ਜਾ ਰਹੇ ਨੇ? ਕਿਉਂਕਿ ਇੱਥੇ ਅਪਰਚੁਨਿਟੀ ਨਹੀਂ ਹਨ। ਅਪਰਚੁਨਿਟੀ ਕਿਉਂ ਨਹੀਂ ਹਨ? ਕਿ ਸਰਕਾਰਾਂ ਚੰਗੀਆਂ ਨਹੀਂ ਹਨ, ਸਾਡੀ ਲੀਡਰਸ਼ਿਪ ਚੰਗੀ ਨਹੀਂ ਹੈ। ਉਹ ਲੀਡਰਸ਼ਿਪ ਅਸੀਂ ਚੰਗੀ ਲੈ ਕੇ ਆਈਏ ਤਾਂ ਕਿ ਲੋਕ ਇੱਥੇ ਕੰਮ ਕਰ ਸਕਣ।